ਮੁਰਦਾਬਾਦ, ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਝਾੜੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ!
ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! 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 ਪੰਡਾਂ ਦੀ ਸਰਕਾਰ ਮੁਰਦਾਬਾਦ! ਪੰਡ ਸਰਕਾਰ ਮੁਰਦਾਬਾਦ! ਪੰਡ ਸਰਕਾਰ ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਡ ਸਰਕਾਰ!
ਚਮਚੇ ਚੁਮਚੇ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਚਮਚੇ ਚੁਮਚੇ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਚਮਚੇ ਚੁਮਚੇ ਮੁਰਦਾਬਾਦ!
ਮੁਰਦਾਬਾਦ!
ਨਾ ਨਾ ਲਾਓ ਫਿਰ, ਜਿਹੜੇ ਚਮਚੇ ਕਹਿੰਦੇ ਨਾ ਲਾਓ ਫਿਰ। ਨਾ ਫਿਰ ਨਾ ਲਾਓ ਜੇ ਚਮਚੇ ਵਾਲੀ ਗੱਲ ਹੈ।
ਤੂੰ ਮੰਨਦਾ ਇਹ ਗੱਲ? ਤੂੰ ਮੰਨਦਾ ਹੈ? ਤੂੰ ਮੰਨਦਾ ਇਹ ਗੱਲ?
ਤੂੰ ਬਾਹਰ ਤੇ ਆ ਗਿਆ, ਉਹਨਾਂ ਚ ਬੁਲਾਏ ਯਾਰ।
ਓ ਯਾਰ, ਇਹ ਵੀ ਤਾਂ ਬਾਹਰ ਤੇ ਆਏ ਆ, ਇਹ ਬਾਹਰ ਤੇ ਨਹੀਂ ਆਏ ਵੇ।
ਕੋਈ ਨਹੀਂ।
ਕੋਈ ਗੱਲਾਂ ਮਾਰੀ ਜਾਂਦਾ।
ਉਹ ਨਹੀਂ, ਉਹ ਲੜਦਾ ਨਹੀਂ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ! ਝਾੜੂ ਸਰਕਾਰ! ਘਪਲੇਬਾਜ਼ਾਂ ਦੀ ਸਰਕਾਰ! ਘਪਲੇਬਾਜ਼ਾਂ ਦੀ ਸਰਕਾਰ! ਘਪਲੇਬਾਜ਼ਾਂ ਦੀ ਸਰਕਾਰ! ਅਸੀਂ ਕਹਿੰਦੇ ਅਸੀਂ ਵੀ ਲੋਕ ਹੈ। ਇਹ ਕਿਸਾਨ ਲੀਡਰ ਹੈ ਸਾਡਾ ਬੰਦਾ, ਇਹ ਕਿਸਾਨ ਲੀਡਰ ਨਾਲ ਧੋਖਾ ਹੋਇਆ।
ਪਿੰਡ ਤੋਂ ਕਹਿ ਕੇ ਹੱਥ ਜੋੜ ਜੋੜ ਕੇ ਵੋਟਾਂ ਅਸੀਂ ਪਵਾਈਆਂ, ਅਸੀਂ ਢੋਲ ਵਜਾਏ ਤੁਹਾਡੇ ਵਾਸਤੇ। ਤੁਸੀਂ ਕੀ ਕੀਤਾ ਕਿਸਾਨਾਂ ਦੇ ਪਿੱਛੇ? ਆ ਜੀਰੀ 'ਚ ਚਾਈਨਾ ਰੋਗ ਆ ਗਿਆ ਸੀਗਾ, ਗਰਦੌਰੀਆਂ ਕਰਾਈਆਂ, ਬੁੱਗਾ ਬੈਠਾ ਨਾਲ, ਕੱਲੇ ਕੱਲੇ ਪਿੰਡ ਘੁੰਮ ਘੁੰਮ ਕੇ ਕਿਹਨੂੰ 5 ਰੁਪਏ ਦਿੱਤੇ ਦੱਸੋ? ਪਿੱਛੇ ਆਹ ਰੋਪੜ ਦੇ ਕੋਲ ਆਪਣੇ ਸਾਡੇ ਹੜ੍ਹ ਆਇਆ, ਫਸਲਾਂ ਰੁੜ੍ਹੀਆਂ, ਕਿਹਨੂੰ 1 ਰੁਪਈਆ ਆਇਆ? ਭਗਵੰਤ ਮਾਨ ਕਹਿੰਦਾ ਸੀਗਾ, ਮੈਂ ਮੁਰਗੀ ਮਰੇ ਤੋਂ, ਮੈਂ ਬੱਕਰੀ ਮਰੇ ਤੋਂ ਪੈਸਾ ਦਊਂਗਾ, ਕਿਹਦੇ ਕੋਲ ਰੁਪਈਆ ਆਇਆ? ਗੱਲਾਂ ਮਾਰਦੇ ਕਮੇਡੀ ਕਰਦੇ ਹੋ ਤੁਸੀਂ, ਹੋਰ ਗੱਲ ਕੁਝ ਨਹੀਂ ਹੈ, ਸਿਰਫ ਕਮੇਡੀ ਹੈ।
ਚਲੋ ਠੀਕ ਹੈ।
ਕਮੇਡੀ ਬਿਨਾਂ ਕੁਝ ਨਹੀਂ ਹੈਗਾ। ਹਾਂਜੀ, ਬਿਲਕੁਲ। ਕਮੇਡੀ ਨਾਲ ਨਹੀਂ ਵੋਟਾਂ ਮਿਲਣੀਆਂ ਹੈਗੀਆਂ, ਕੰਮ ਕਰੋ। ਤੁਸੀਂ ਕਹਿੰਦੇ ਜੀ ਕੰਮ ਕਰਾਂਗੇ ਤਾਂ ਵੋਟ ਮੰਗਣ ਆਉਂਗੇ, ਕਿਹੜਾ ਕੰਮ ਕੀਤਾ ਦੱਸੋ ਮੈਨੂੰ? ਮਾਈਨਿੰਗ ਉਵੇਂ ਚੱਲਦੀ, ਨਸ਼ਾ ਉਵੇਂ ਚੱਲਦਾ, ਦੱਸੋ ਸਹੀ ਕਿੱਥੋਂ ਕਿਹੜਾ ਬੰਦ ਹੋਇਆ? ਪਹਿਲਾਂ ਕਹਿੰਦੇ ਸੀ ਮਜੀਠੀਆ ਨਸ਼ਾ ਵੇਚਦਾ, ਹੁਣ ਕੌਣ ਨਸ਼ਾ ਵੇਚਦਾ ਏ? ਤੁਸੀਂ ਵੀ ਸੁਣੋ ਫਿਰ, ਦੱਸੋ ਹੁਣ ਕੌਣ ਵੇਚਦਾ ਨਸ਼ਾ? ਪਹਿਲਾਂ ਤੁਸੀਂ ਕਹਿੰਦੇ ਸੀ ਮਜੀਠੀਆ ਵੇਚਦਾ, ਦੱਸੋ।
ਸੁਣ ਰਹੇ ਆ, ਤਾਂ ਹੀ ਤੁਹਾਡਾ ਸਵਾਲ ਜਵਾਬ ਕਰਨ ਆਏ ਆ। ਵੀ ਦੱਸੋ, ਜਵਾਬ ਦਿਓ ਇਹਦਾ। ਸਾਡੇ ਨਾਲ ਦਿਨ ਰਾਤ ਮਾਈਨਿੰਗ ਚੱਲਦੀ ਹੈ, ਰੋਡ ਤੋੜੇ ਪਏ ਆ। ਜਿਹੜੇ ਲਾਗ ਪਿੰਡ ਦੇ ਲੋਕ ਰਹਿੰਦੇ ਨਾ ਸੜਕ ਦੇ ਨੇੜੇ, ਉਹਨਾਂ ਨੂੰ ਪੁੱਛ ਕੇ ਦੇਖੋ, ਨੀਂਦ ਨਹੀਂ ਆਉਂਦੀ ਸਾਰੀ ਰਾਤ, ਦਾੜ ਦਾੜ ਹੋਈ ਜਾਂਦੀ ਹੈ ਸਾਰੀ ਰਾਤ। ਕਿਹੜੀ ਤੁਸੀਂ ਗੱਲ ਕਰਦੇ ਹੋ? ਕਿਹੜਾ ਤੁਸੀਂ ਅੰਡਰ ਰੋਡ ਕਰਤਾ ਉਰੇ? ਕਿਹੜਾ ਤੁਸੀਂ ਕਹਿੰਦੇ ਸੀ ਅਸੀਂ ਬਣਾਵਾਂਗੇ ਉੱਤੇ, ਕੋਈ ਨਹੀਂ ਬਣਿਆ ਤੁਹਾਤੋਂ ਹੁਣ ਤੱਕ, ਕੁਝ ਨਹੀਂ ਹੋਇਆ ਹੈਗਾ, ਕੋਈ ਪਾਲਿਸੀ ਨਹੀਂ ਆਈ ਹੈਗੀ। ਤੁਸੀਂ ਕਹਿੰਦੇ ਸਾਨੂੰ ਟਾਈਮ ਦਿਓ, 6 ਮਹੀਨੇ ਹੋਏ ਆ, ਪਾਲਿਸੀ ਬਣੂਗੀ। ਕਿਹੜੀ ਪਾਲਿਸੀ ਬਣੀ ਆ, ਮੈਨੂੰ ਦੱਸੋ, ਕਿਹੜੀ ਪਾਲਿਸੀ ਬਣੀ ਆ ਤੁਹਾਡੀ? ਬਡਾਲੇ ਮੁੰਡਾ ਨਸ਼ਾ ਨਾਲ ਮਰਿਆ ਇੱਥੇ ਹੁਣ ਆ ਥੋੜੇ ਦਿਨ, 15 ਦਿਨ ਪਹਿਲਾਂ, ਟੀਕਾ ਬਾਂਹ 'ਚ ਰਹਿ ਗਿਆ ਉਹਦੇ ਚਿੱਟੇ ਵਾਲਾ। ਦੱਸੋ ਕਿ ਕਿੱਥੇ ਗਿਆ?
ਤੁਸੀਂ ਸਵਾਲ ਕਰਨਾ ਮੈਂ
ਸਵਾਲ ਇਹ ਕਰ ਰਹੇ ਜੀ ਅਸੀਂ, ਸਾਨੂੰ ਜਵਾਬ ਦਿਓ।
ਸਵਾਲ ਕਰਕੇ ਚੁੱਪ ਰਹੋ, ਮੈਂ ਲਿਖ ਦਿੰਦਾ।
ਬਿਲਕੁਲ, ਬਿਲਕੁਲ।
ਦੱਸੋ ਕੀ
ਤੁਸੀਂ ਹੋਰ ਉਦਾਂ ਕਹਿੰਦੇ ਤੁਸੀਂ ਕਿਸਾਨਾਂ ਦੇ ਤੁਸੀਂ ਹੱਕ ਵਿੱਚ ਹੈ। ਕਿਸਾਨਾਂ ਨੇ ਸਿੰਘੂ ਜਾ ਕੇ ਬਾਰਡਰ ਤੇ ਮੋਰਚਾ ਲਾਇਆ, ਹੁਣ ਉੱਥੇ ਪੰਜਾਬ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਨੇ ਗੋਲੀਆਂ ਮਾਰੀਆਂ, ਅੱਥਰੂ ਗੈਸ ਦੇ ਗੋਲੇ, 3500 ਗੋਲਾ ਚੱਲਿਆ। ਕਿਉਂ ਨਹੀਂ ਪੰਜਾਬ ਪੁੱਛ ਨਹੀਂ ਸਕਦਾ? ਪੰਜਾਬ ਦੀ ਫੋਰਸ ਉੱਥੇ ਖੜੀ ਹੈ, ਮੁੰਡੇ ਮਰ ਰਹੇ ਨੇ, ਸਿਰ ਤੇ ਵੱਜਾ ਕਿਸੇ ਦੇ, ਅੱਖਾਂ ਚਲੇ ਗਈਆਂ, ਕਿਸੇ ਦੀ ਮੌਤ ਹੋ ਗਈ ਉੱਥੇ, ਪੁੱਛਿਆ ਕਿਸੇ ਨੇ? ਲੱਤਾਂ ਬਾਹਾਂ ਤੋੜਤੀਆਂ ਉੱਥੇ ਕਿਸਾਨਾਂ ਦੀ, ਸ਼ੁਭਕਰਨ ਦੀ ਮੌਤ ਹੋ ਗਈ, ਪੁੱਛਿਆ ਕਿਸੇ ਨੇ ਕਿਵੇਂ ਆਈ ਪੰਜਾਬ 'ਚ? ਤੁਸੀਂ ਗੱਲਾਂ ਨਾਲ ਨਾ ਕੰਮ ਕਰੋ, ਕੰਮ ਤੁਸੀਂ ਇਹ ਕੰਮ ਕਰਾਂਗੇ ਫਿਰ ਆਵਾਂਗੇ ਵੋਟ ਲੈਣ। ਦੱਸੋ ਕਿਹੜਾ ਕੰਮ ਕਰਿਆ ਤੁਸੀਂ?
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਲੈਕਚਰ ਦੇਣਾ ਕਿ ਸਵਾਲ ਪੁੱਛਣੇ ਆ?
ਸਵਾਲ ਇਹ ਨੇ ਸਾਡੇ, ਜਵਾਬ ਦਿਓ ਇਹਨਾਂ ਦੇ।
ਇੱਕ ਮਿੰਟ, ਪ੍ਰੈਸ ਵਾਲੇ
ਦੱਸੋ, ਦੱਸੋ ਮੈਨੂੰ ਪਾਲਿਸੀ ਦੱਸੋ।
ਇੱਕ ਮਿੰਟ।
ਦੱਸੋ ਨਸ਼ੇ ਤੇ ਕਿਹੜੀ ਪਾਲਿਸੀ ਬਣੀ, ਦੱਸੋ। ਦੱਸੋ ਕਿਹੜੀ ਪਾਲਿਸੀ ਬਣੀ ਮਾਈਨਿੰਗ ਤੇ, ਦੱਸੋ।
ਇੱਕ ਮਿੰਟ ਬਾਈ ਜੀ, ਤੁਸੀਂ ਪ੍ਰੈਸ ਦੇ ਵੀਰ ਹੋ, ਇਹਨਾਂ ਨੂੰ ਕਹੋ ਸਵਾਲ ਕਰਨ, ਫਿਰ ਚੁੱਪ ਰਹਿਣ, ਫਿਰ ਮੈਂ
ਸਵਾਲ ਇਹ ਕੀਤੇ ਨੇ, ਮੈਨੂੰ ਦੋ ਵਾਰ ਜਵਾਬ ਦੇ ਦਿਓ। ਸ਼ੁਭਕਰਨ ਨੂੰ ਪੰਜਾਬ ਚੋਂ ਚੱਕ ਲਿਆ ਆ ਕੇ, ਗੋਲੀਆਂ ਮਾਰਤੀਆਂ, ਜਵਾਬ ਦਿਓ ਉਹਦਾ ਕਿਹਤੇ ਪਰਚਾ ਹੋਇਆ ਉਹ? ਜਦੋਂ ਬਰਗਾੜੀ ਕਾਂਡ ਹੋਇਆ, ਤੁਹਾਡੀ ਸਰਕਾਰ ਕਹਿੰਦੀ ਸੀ ਉੱਤੇ ਸੀਐਮ ਤੇ ਪਰਚਾ ਕਰੋ, ਸੁਖਬੀਰ ਬਾਦਲ ਤੇ। ਹੁਣ ਕਿਹਤੇ ਪਰਚਾ ਹੁੰਦਾ ਜੀ? ਖੱਟੜ ਤੇ ਪਰਚਾ ਕੀਤਾ ਤੁਸੀਂ? ਗੋਲੀ ਵੱਜੀ, ਸਰਕਾਰ ਨੇ ਗੋਲੀ ਮਾਰੀਆਂ ਉੱਥੇ, ਕੀਤਾ ਪਰਚਾ ਤੁਸੀਂ ਖੱਟੜ ਤੇ? ਦੱਸ ਦਿਓ। ਲੈਕਚਰ ਨਹੀਂ, ਜਵਾਬ ਦਿਓ। ਜਵਾਬ ਮੰਗ ਰਹੇ ਤੁਹਾਤੋਂ। ਮੈਂ ਤਾਂ ਕਹਿ ਰਿਹਾ ਜਵਾਬ ਦਿਓ। ਜਵਾਬ ਦਿਓ, ਮੈਂ ਕਹਿ ਰਿਹਾ।
ਐਮਐਲਏ ਸਾਹਿਬ, ਗੁੰਡਾਗਰਦੀ ਵਾਂਗ ਨਾ ਪੇਸ਼ ਆਓ। ਜੇ ਤੁਸੀਂ ਵੋਟਾਂ ਮੰਗਣਾ, ਉਵੇਂ ਪੇਸ਼ ਆਓ। ਤੁਸੀਂ ਵੋਟਾਂ ਮੰਗਣਾ, ਗੁੰਡਾਗਰਦੀ ਕਰਨ ਆਏ ਹੋ ਇੱਥੇ?
ਦਿਓ ਜੀ ਜਵਾਬ, ਜਵਾਬ ਦਿਓ ਵੀ ਉਹ।
ਸਾਰੇ ਪਿੰਡ ਤੋਂ ਆਏ ਆ, ਸਾਰੇ ਪਿੰਡ ਦੀ ਆ ਕੇ ਕਿਉਂ ਇਹ ਹੱਥ ਜਵਾਬ ਦਿਓ, ਜਵਾਬ ਦਿਓ ਜੀ।
ਡਾਕਟਰ ਸਾਹਿਬ, ਜਵਾਬ। ਬਾਹਰ ਸਾਰੇ ਵੋਟਾਂ ਪਾਈਆਂ ਅਸੀਂ। ਅਸੀਂ ਕੋਈ ਬਾਹਰ ਤੋਂ ਨਹੀਂ, ਇੰਗਲੈਂਡ ਤੋਂ ਨਹੀਂ ਆਏ ਅਸੀਂ, ਪੰਜਾਬ ਦੇ ਆ, ਪੰਜਾਬ ਦੇ। ਉਰੇ ਹੀ ਗੱਲ ਹੋਣੀ ਹੈ। ਆ ਬਡਾਲੇ ਪਿੰਡ ਤੁਹਾਡੇ ਹਲਕੇ 'ਚ ਹੈ, ਬਾਹਰ ਦੇ ਨਹੀਂ ਹੈਗਾ ਉਰੇ ਕੋਈ।